ਹਾਏ, ਇਹ ਤੇ ਤੱਤਾ ਹੀ ਬੜਾ ਵਾ, ਲੱਗਦਾ ਦਿਮਾਗ ਲਾਉਣਾ ਹੀ ਪੈਣਾ ਵਾ।
ਅੱਛਾ।
ਨਿਕਲ ਬਾਹਰ, ਹੁਣ ਨਿਕਲਦਾ ਨਹੀਂ ਆ ਬਾਹਰ ਖੋਤਾ ਜਿਹਾ।
ਜਿਹੜੀ ਚੁੰਨੀ ਰੱਖ।
ਇੱਥੇ ਤੇ ਹੋਰ ਜ਼ਿਆਦਾ ਤੱਤਾ ਵਾ। ਲੈ ਆ ਖੋਤਾ ਜਿਹਾ ਮੇਰੇ ਮੋਢੇ ਤੇ ਬੈਠਾ ਤੇ ਕੂਨ ਵੀ ਨਹੀਂ ਡਿਆ, ਗੁੰਗਾ ਜਿਹਾ। ਹੁਣੇ ਕਿੱਡਾ ਵੱਡਾ ਨੁਕਸਾਨ ਕਰਾ ਦੇ ਲੱਗਾ ਸੀ।
ਚਕਾਨ।
ਤੱਤੀ ਤੱਤੀ ਚਾਹ ਏ। ਹੈਂ, ਅੰਦਰੋਂ ਠਾਇਆ ਤੇ ਹੁਣ ਬਾਹਰ ਆਣ ਕੇ ਪੈ ਗਿਆ ਵਾ ਸੁਸਤੀ ਜਿਹਾ। ਵੀਰ, ਵੀਰ, ਹਾਏ ਹੁਣ ਇਹਨੂੰ ਕਿੱਦਾਂ ਠਾਵਾਂ, ਮੇਰੇ ਤੇ ਹੱਥ ਵੀ ਨਹੀਂ ਵਿਹਲੇ। ਵੀਰ, ਹਿੱਲਿਆ ਹੀ ਹਿੱਲਿਆ ਹੀ। ਵੀਰ, ਹਾਏ ਮੈਨੂੰ ਲੱਗਦਾ ਹੁਣ ਮੈਨੂੰ ਦਿਮਾਗ ਲਾਉਣਾ ਹੀ ਪੈਣਾ ਵਾ। ਭਰਾਵਾ ਉੱਠ ਤਾਂ ਚਾਹ ਪੀ ਲਾ।
ਓਏ ਆਹ ਕਿਹੜਾ ਤਰੀਕਾ ਤੇਰਾ ਉਠਾਉਣ ਦਾ?
ਤੇ ਮੇਰੇ ਹੱਥ ਨਹੀਂ ਵਿਹਲੇ ਤੇ।
ਤੇ ਬੰਦਾ ਗਲਾਸ ਥੱਲੇ ਰੱਖ ਲੈਂਦਾ।
ਹਾਏ ਇਹ ਤੇ ਮੇਰੇ ਦਿਮਾਗ 'ਚ ਆਇਆ ਹੀ ਨਹੀਂ।
ਓ ਭਰਾਵਾ, ਤੂੰ ਦਿਮਾਗ ਨਾ ਚਲਾਇਆ ਕਰ। ਜਦੋਂ ਤੂੰ ਦਿਮਾਗ ਚਲਾਉਣਾ, ਕੋਈ ਨਾ ਕੋਈ ਬੇੜਾ ਗਰਕ ਹੀ ਕਰਦਾ ਵਾ।
ਆ ਲੈ ਚਾਹ ਪੀ ਲਾ।
ਲੈ ਚਾਹ। ਚੰਗਾ ਭਲਾ ਨੀਂਦ ਆਈ ਸੀ, ਸੌਣ ਡਿਆ ਹਾਂ ਤੇ ਆ ਗਏ।